ਅਮਰੀਕਾ ਦੇ ਵੱਲੋਂ ਚੀਨ ਉੱਤੇ ਵੱਡਾ ਵਾਰ ਕਰਦਿਆਂ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਇੱਕ ਨਵੰਬਰ ਤੋਂ ਚੀਨੀ ਸਮਾਨ ਉੱਤੇ ਸੌ ਪ੍ਰਤੀਸ਼ਤ ਟੈਰਿਫ ਲਗਾਇਆ ਜਾਵੇਗਾ। ਇਹ ਫੈਸਲਾ ਬੀਜਿੰਗ ਵੱਲੋਂ ਰੇਅਰ ਅਰਥ ਮਿਨਰਲਸ ਉੱਤੇ ਕੰਟਰੋਲ ਸਖਤ ਕਰਨ ਦੇ ਜਵਾਬ ਦੇ ਵਿੱਚ ਆਇਆ ਹੈ। ਟਰੰਪ ਨੇ ਟਰੁੱਥ ਸੋਸ਼ਲ ਉੱਤੇ ਲਿਖਿਆ ਕਿ ਚੀਨ ਦਾ ਇਹ ਕਦਮ ਅੰਤਰਰਾਸ਼ਟਰੀ ਵਪਾਰ ਲਈ ਬਿਲਕੁਲ ਅਣਸੁਣਿਆ ਅਤੇ ਨੈਤਿਕ ਤੌਰ ਉੱਤੇ ਅਪਮਾਨਜਨਕ ਹੈ। ਉਹਨਾਂ ਦਾ ਪ੍ਰਸ਼ਾਸਨ ਨਾ ਸਿਰਫ ਟੈਰਿਫ ਵਧਾਏਗਾ, ਸਗੋਂ ਚੀਨ ਨਾਲ ਜੁੜੇ ਮਹੱਤਵਪੂਰਨ ਸਾਫਟਵੇਅਰ ਉੱਤੇ ਨਿਰਯਾਤ ਕੰਟਰੋਲ ਵੀ ਲਗਾਏਗਾ। ਚੀਨ ਇਸ ਵੇਲੇ ਦੁਨੀਆ ਦੇ ਸੱਤਰ ਪ੍ਰਤੀਸ਼ਤ ਤੋਂ ਵੱਧ ਰੇਅਰ ਅਰਥ ਐਲੀਮੈਂਟ ਉੱਤੇ ਕੰਟਰੋਲ ਕਰਦਾ ਹੈ, ਜਿਨ੍ਹਾਂ ਦੀ ਵਰਤੋਂ ਕਾਰਾਂ, ਸੈਮੀਕੰਡਕਟਰ ਅਤੇ ਇਲੈਕਟ੍ਰੋਨਿਕ ਉਤਪਾਦਾਂ ਦੇ ਵਿੱਚ ਹੁੰਦੀ ਹੈ। ਤਾਜ਼ਾ ਨਿਯਮ ਅਨੁਸਾਰ ਹੁਣ ਕੋਈ ਵੀ ਵਿਦੇਸ਼ੀ ਕੰਪਨੀ ਜ਼ੀਰੋ ਦਸ਼ਮਲਵ ਇੱਕ ਪ੍ਰਤੀਸ਼ਤ ਤੋਂ ਵੱਧ ਰੇਅਰ ਅਰਥ ਸਮੱਗਰੀ ਵਾਲਾ ਉਤਪਾਦ ਤਦ ਹੀ ਨਿਰਯਾਤ ਕਰ ਸਕਦੀ ਹੈ ਜੇ ਉਸਨੇ ਚੀਨ ਦੀ ਲਾਇਸੈਂਸਤਾ ਪ੍ਰਾਪਤ ਕੀਤੀ ਹੋਵੇ। ਟਰੰਪ ਦੇ ਐਲਾਨ ਤੋਂ ਬਾਅਦ ਅਮਰੀਕੀ ਸ਼ੇਅਰ ਬਾਜ਼ਾਰ ਦੇ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। ਡਾਓ ਜੋਨਸ ਅੱਠ ਸੌ ਛਿਹੱਤਰ ਅੰਕ ਹੇਠ ਆ ਚੁੱਕਿਆ ਹੈ। ਐਸ ਐਂਡ ਪੀ ਪੰਜ ਸੌ ਦੋ ਦਸ਼ਮਲਵ ਸੱਤ ਪ੍ਰਤੀਸ਼ਤ ਡਿੱਗਿਆ ਅਤੇ ਨੈਸਡੈਕ ਵਿੱਚ ਤਿੰਨ ਦਸ਼ਮਲਵ ਛੇ ਦੀ ਗਿਰਾਵਟ ਦਰਜ ਕੀਤੀ ਗਈ ਹੈ। ਇਹ ਕਦਮ ਦੁਵੱਲੇ ਵਪਾਰਕ ਸਬੰਧਾਂ ਲਈ ਚੁਣੌਤੀ ਬਣ ਸਕਦਾ ਹੈ। ਚੀਨ ਪਹਿਲਾਂ ਹੀ ਅਮਰੀਕੀ ਸੋਇਆਬੀਨ ਖਰੀਦਣਾ ਬੰਦ ਕਰ ਚੁੱਕਿਆ ਹੈ, ਜਿਸ ਨਾਲ ਅਮਰੀਕੀ ਕਿਸਾਨਾਂ ਨੂੰ ਵੱਡਾ ਨੁਕਸਾਨ ਵੀ ਹੋ ਰਿਹਾ ਹੈ। ਟਰੰਪ ਦਾ ਸੌ ਪ੍ਰਤੀਸ਼ਤ ਟੈਰਿਫ ਸਿਰਫ ਵਪਾਰਕ ਨਹੀਂ, ਸਗੋਂ ਜੀਓਪੋਲਿਟੀਕਲ ਸ਼ਕਤੀ ਸੰਤੁਲਨ ਦਾ ਇਸ਼ਾਰਾ ਵੀ ਹੈ। ਚੀਨ ਲਈ ਇਹ ਆਰਥਿਕ ਚੁਣੌਤੀ ਦਾ ਇੱਕ ਨਵਾਂ ਅਧਿਆਇ ਹੋ ਸਕਦਾ ਹੈ। ਅਮਰੀਕਾ ਦੇ ਵੱਲੋਂ ਚੀਨ ਉੱਤੇ ਵੱਡਾ ਵਾਰ ਕਰਦਿਆਂ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਇੱਕ ਨਵੰਬਰ ਤੋਂ ਚੀਨੀ ਸਮਾਨ ਉੱਤੇ ਸੌ ਪ੍ਰਤੀਸ਼ਤ ਟੈਰਿਫ ਲਗਾਇਆ ਜਾਵੇਗਾ। ਇਹ ਫੈਸਲਾ ਬੀਜਿੰਗ ਵੱਲੋਂ ਰੇਅਰ ਅਰਥ ਮਿਨਰਲਸ ਉੱਤੇ ਕੰਟਰੋਲ ਸਖਤ ਕਰਨ ਦੇ ਜਵਾਬ ਦੇ ਵਿੱਚ ਆਇਆ ਹੈ। ਟਰੰਪ ਨੇ ਟਰੁੱਥ ਸੋਸ਼ਲ ਉੱਤੇ ਲਿਖਿਆ ਕਿ ਚੀਨ ਦਾ ਇਹ ਕਦਮ ਅੰਤਰਰਾਸ਼ਟਰੀ ਵਪਾਰ ਲਈ ਬਿਲਕੁਲ ਅਣਸੁਣਿਆ ਅਤੇ ਨੈਤਿਕ ਤੌਰ ਉੱਤੇ ਅਪਮਾਨਜਨਕ ਹੈ। ਉਹਨਾਂ ਦਾ ਪ੍ਰਸ਼ਾਸਨ ਨਾ ਸਿਰਫ ਟੈਰਿਫ ਵਧਾਏਗਾ, ਸਗੋਂ ਚੀਨ ਨਾਲ ਜੁੜੇ ਮਹੱਤਵਪੂਰਨ ਸਾਫਟਵੇਅਰ ਉੱਤੇ ਨਿਰਯਾਤ ਕੰਟਰੋਲ ਵੀ ਲਗਾਏਗਾ। ਚੀਨ ਇਸ ਵੇਲੇ ਦੁਨੀਆ ਦੇ ਸੱਤਰ ਪ੍ਰਤੀਸ਼ਤ ਤੋਂ ਵੱਧ ਰੇਅਰ ਅਰਥ ਐਲੀਮੈਂਟ ਉੱਤੇ ਕੰਟਰੋਲ ਕਰਦਾ ਹੈ, ਜਿਨ੍ਹਾਂ ਦੀ ਵਰਤੋਂ ਕਾਰਾਂ, ਸੈਮੀਕੰਡਕਟਰ ਅਤੇ ਇਲੈਕਟ੍ਰੋਨਿਕ ਉਤਪਾਦਾਂ ਦੇ ਵਿੱਚ ਹੁੰਦੀ ਹੈ। ਤਾਜ਼ਾ ਨਿਯਮ ਅਨੁਸਾਰ ਹੁਣ ਕੋਈ ਵੀ ਵਿਦੇਸ਼ੀ ਕੰਪਨੀ ਜ਼ੀਰੋ ਦਸ਼ਮਲਵ ਇੱਕ ਪ੍ਰਤੀਸ਼ਤ ਤੋਂ ਵੱਧ ਰੇਅਰ ਅਰਥ ਸਮੱਗਰੀ ਵਾਲਾ ਉਤਪਾਦ ਤਦ ਹੀ ਨਿਰਯਾਤ ਕਰ ਸਕਦੀ ਹੈ ਜੇ ਉਸਨੇ ਚੀਨ ਦੀ ਲਾਇਸੈਂਸਤਾ ਪ੍ਰਾਪਤ ਕੀਤੀ ਹੋਵੇ। ਟਰੰਪ ਦੇ ਐਲਾਨ ਤੋਂ ਬਾਅਦ ਅਮਰੀਕੀ ਸ਼ੇਅਰ ਬਾਜ਼ਾਰ ਦੇ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ। ਡਾਓ ਜੋਨਸ ਅੱਠ ਸੌ ਛਿਹੱਤਰ ਅੰਕ ਹੇਠ ਆ ਚੁੱਕਿਆ ਹੈ। ਐਸ ਐਂਡ ਪੀ ਪੰਜ ਸੌ ਦੋ ਦਸ਼ਮਲਵ ਸੱਤ ਪ੍ਰਤੀਸ਼ਤ ਡਿੱਗਿਆ ਅਤੇ ਨੈਸਡੈਕ ਵਿੱਚ ਤਿੰਨ ਦਸ਼ਮਲਵ ਛੇ ਦੀ ਗਿਰਾਵਟ ਦਰਜ ਕੀਤੀ ਗਈ ਹੈ। ਇਹ ਕਦਮ ਦੁਵੱਲੇ ਵਪਾਰਕ ਸਬੰਧਾਂ ਲਈ ਚੁਣੌਤੀ ਬਣ ਸਕਦਾ ਹੈ। ਚੀਨ ਪਹਿਲਾਂ ਹੀ ਅਮਰੀਕੀ ਸੋਇਆਬੀਨ ਖਰੀਦਣਾ ਬੰਦ ਕਰ ਚੁੱਕਿਆ ਹੈ, ਜਿਸ ਨਾਲ ਅਮਰੀਕੀ ਕਿਸਾਨਾਂ ਨੂੰ ਵੱਡਾ ਨੁਕਸਾਨ ਵੀ ਹੋ ਰਿਹਾ ਹੈ। ਟਰੰਪ ਦਾ ਸੌ ਪ੍ਰਤੀਸ਼ਤ ਟੈਰਿਫ ਸਿਰਫ ਵਪਾਰਕ ਨਹੀਂ, ਸਗੋਂ ਜੀਓਪੋਲਿਟੀਕਲ ਸ਼ਕਤੀ ਸੰਤੁਲਨ ਦਾ ਇਸ਼ਾਰਾ ਵੀ ਹੈ।
ਚੀਨ ਲਈ ਇਹ ਆਰਥਿਕ ਚੁਣੌਤੀ ਦਾ ਇੱਕ ਨਵਾਂ ਅਧਿਆਇ ਹੋ ਸਕਦਾ ਹੈ।